ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਦੀਆਂ ਖਬਰਾਂ। ਹਲਕਾ ਸ਼ਾਮ 84 ਵਿੱਚ ਆਮ ਆਦਮੀ ਪਾਰਟੀ ਨੂੰ ਉਦੋਂ ਵੱਡਾ ਝਟਕਾ ਲੱਗਾ, ਜਦੋਂ ਨਗਰ ਕੌਂਸਲਰ ਸ਼ਾਮ 84 ਦੇ ਪੰਜ ਮੌਜੂਦਾ ਕਾਂਗਰਸ ਕੌਂਸਲਰ ਪਾਰਟੀ ਵਿੱਚ ਸ਼ਾਮਿਲ ਹੋ ਗਏ। ਅੱਜ ਸਾਬਕਾ ਵਿਧਾਇਕ ਪਵਨ ਕੁਮਾਰ ਆਦੀਆ ਦੀ ਅਗਵਾਈ ਵਿੱਚ ਨਗਰ ਕੌਂਸਲਰ ਦੀ, ਜਿਨ੍ਹਾਂ ਵਿੱਚ ਮੰਗਲ ਕੁਮਾਰ ਮੰਗੀ, ਦਲਜੀਤ ਕੌਰ, ਬਲਜਿੰਦਰ ਕੌਰ, ਡਾਕਟਰ ਵਿਜੇ ਕੁਮਾਰ, ਦਲਜੀਤ ਰਾਏ ਤੇ ਸੋਹਣ ਸਿੰਘ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲਰ ਸ਼ਾਮ 84, ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਿਲ ਹੋ ਗਏ। ਦੇਖੋ ਪੂਰੀ ਖਬਰ।
ਮੈਂ ਪਹਿਲੀ ਵਾਰੀ ਬਣਿਆ ਐਮਸੀ ਦਾ। ਚਲੋ, ਮੈਂ ਹੁਣ ਕਾਂਗਰਸ ਜੁਆਇਨ ਕਰਨੀ ਚਾਹੁੰਦਾ ਸੀ, ਇਸ ਕਰਕੇ ਕਾਂਗਰਸ ਜੁਆਇਨ।
ਕਿ ਅਸੀਂ ਪਹਿਲੀ ਵਾਰ ਐਮਸੀ ਬਣੇ ਸੀ, ਸਾਡੇ ਸਾਰਾ ਸਹਿਯੋਗ ਦੇਣ ਸਾਨੂੰ, ਸਾਡੇ ਜਿਹੜੀ ਕਮੇਟੀ ਆ ਵੱਧ ਤੋਂ ਵੱਧ ਤਰੱਕੀ ਕਰੇ।
ਮੈਂ ਬਲਜਿੰਦਰ ਕੌਰ, ਸ਼ਾਮ 84 ਤੋਂ ਦੂਜੀ ਵਾਰੀ ਐਮਸੀ ਬਣੀ ਆ ਤੇ ਮੈਂ ਪਹਿਲਾਂ ਵੀ ਕਾਂਗਰਸ ਪਾਰਟੀ 'ਚ ਸੀਗੀ। ਥੋੜੇ ਟਾਈਮ ਲਈ ਮੈਂ ਝਾੜੂ ਪਾਰਟੀ ਨਾਲ ਚਲ ਗਈ। ਉੱਥੇ ਉਹ ਰਿਸਪੈਕਟ ਨਹੀਂ ਮਿਲੀ ਜਿਹੜੀ ਇੱਧਰ ਮਿਲਦੀ ਸੀ ਕਾਂਗਰਸ 'ਚ, ਇਸ ਕਰਕੇ ਮੇਰੀ ਵਾਪਸੀ ਅੱਜ ਕਾਂਗਰਸ 'ਚ ਹੋਈ ਹੈ ਦੁਬਾਰਾ।
ਝਾੜੂ ਪਾਰਟੀ ਦੇ ਵਿੱਚ ਸਾਰੇ ਝਾੜੂ ਪਾਰਟੀ ਦੇ ਨਾਲ ਸੀਗੇ ਤੇ ਜਿਹਨੇ ਨੌਆਂ ਦੇ ਵਿੱਚੋਂ ਅੱਜ ਪੰਜ ਝਾੜੂ ਪਾਰਟੀ ਨੂੰ ਛੱਡ ਕੇ ਤੇ ਸ਼ਾਮਲ ਕਾਂਗਰਸ ਹੋ ਰਹੇ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਹ ਇੱਕ ਬੜੀ ਵੱਡੀ ਉਪਲਬਧੀ ਆ ਪਾਰਟੀ ਦੀ ਔਰ ਲੋਕਾਂ ਦੇ ਵਿੱਚ ਇੱਕ ਮੈਸੇਜ ਆ ਕਿ ਜਿਹੜੀ ਮੌਜੂਦਾ ਸਰਕਾਰ ਹੋਵੇ ਔਰ ਉਸ ਪਾਰਟੀ ਨੂੰ ਉੱਥੋਂ ਦੇ ਜਿਹੜੇ ਮਿਊਨਿਸਪਲ ਕਮਿਸ਼ਨਰ ਹੋਣ, ਜਿਹੜੇ ਕਿ ਉੱਥੇ ਕਮੇਟੀ ਦੇ ਲੋਕਾਂ ਦੇ ਚੁਣੇ ਹੋਏ ਮੈਂਬਰ ਹੋਣ, ਜਦੋਂ ਘੁਟਨ ਮਹਿਸੂਸ ਕਰਨ ਲੱਗ ਪੈਣ ਕਿ ਇੱਥੇ ਸਾਨੂੰ ਘੁਟਨ ਮਹਿਸੂਸ ਹੁੰਦੀ ਆ, ਨਾ ਲੋਕਾਂ ਦੇ ਇਮਾਨਦਾਰੀ ਔਰ ਸਹੀ ਦਿਲ ਨਾਲ ਕੰਮ ਹੋ ਰਿਹਾ ਔਰ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਆ, ਉੱਥੇ ਜੋ ਚੋਰਾ ਰੌਲੀ ਆ, ਉਸ ਚੋਰਾ ਰੌਲੀ ਤੋਂ ਦੁਖੀ ਹੋ ਕੇ, ਉਸ ਘੁਟਨ ਤੋਂ ਦੁਖੀ ਹੋ ਕੇ ਅੱਜ ਇਹ ਮੈਂ ਵੀਰਾਂ ਦਾ ਧੰਨਵਾਦ ਜਿੱਥੇ ਕਰਦਾ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ, ਕਿਉਂਕਿ ਇਹਨਾਂ ਨੇ ਝਾੜੂ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਦਾ ਦਾਮਨ ਫੜਿਆ ਆ। ਨਾਲੇ ਵਾਅਦਾ ਕਰਦਾ ਇਹਨਾਂ ਦੇ ਨਾਲ ਕਿ ਪੂਰਾ ਮਾਨ ਸਤਿਕਾਰ ਜੋ ਬਣਦਾ ਹੈ ਉਹ ਦਿੱਤਾ ਜਾਏਗਾ ਔਰ ਨਾਲ
ਠੀਕ ਹੈ ਜੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਹੀਰੇ ਬਾ, ਉਹ ਮਹਿਤਾਬ ਸਿੰਘ ਨੂੰ ਨਾਲ ਖੜਾ ਕਰ।
ਹੈਂ?
ਨਹੀਂ, ਆ
ਆ ਜਾਓ ਜੀ, ਆ ਜਾਓ, ਆ ਜਾਓ ਮਹਿਤਾਬ ਜੀ, ਆਓ।
ਆ ਜਾਓ ਇੱਧਰ ਆ ਜਾਓ।
ਆ ਜਾਓ ਜੀ, ਆਓ।
ਆ ਜਾ ਤੂੰ ਵੀ ਆ ਜਾ, ਆ ਜਾ ਉਰੇ ਮੇਰਾ ਭਰਾ।
ਠੀਕ ਹੈ ਜੀ। ਉੱਚਾ ਨਾ ਚੱਕਿਓ। ਹਾਂਜੀ ਆਦੀਆ ਸਾਹਿਬ, ਅੱਜ ਇੱਕ ਕਾਂਗਰਸ ਪਾਰਟੀ ਨੂੰ ਵੱਡਾ ਬਲ ਮਿਲਿਆ ਹੈ। ਪੰਜ ਐਮਸੀ ਹੈ ਜਿਹੜੇ ਆਮ ਆਦਮੀ ਪਾਰਟੀ ਦਾ ਉਹ ਪੱਲਾ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਜੀ।
ਸੋ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਜੀ ਵੀ ਲੋਕਾਂ ਦੇ ਅੰਦਰ ਜਿਹੜਾ ਇੱਕ ਚਾਅ ਸੀ, ਲੋਕਾਂ ਦਾ ਇੱਕ ਭਰਮ ਭੁਲੇਖਾ ਸੀ ਕਿ ਸਾਡੇ ਕੰਮ ਹੋਣਗੇ, ਲੋਕ ਜਿਹੜਾ ਬਦਲਾਅ ਕਹਿੰਦੇ ਸੀ ਆਉਣਾ ਆ, ਉਹ ਬਦਲਾਅ ਨੇ ਇੱਕ ਬਦਲਾਖੋਰ ਨੀਤੀ ਆਈ ਆ।
ਨੀਵਾਂ ਰੱਖੋ ਜੀ।
ਹੁਣ ਲੋਕਾਂ ਨੂੰ ਉਹਦੀ ਸਮਝ ਆਉਣ ਲੱਗ ਪਈ ਆ। ਅੱਜ 2 ਸਾਲ ਇਲੈਕਸ਼ਨ ਦੇ ਵਿੱਚ ਪਏ ਆ। ਸਾਡੇ ਇੱਥੇ ਲੰਬੇ ਸਮੇਂ ਤੋਂ 9 ਮੈਂਬਰਾਂ ਦੀ ਚੋਣ ਹੁੰਦੀ ਆ ਮਿਊਨਿਸਪੈਲਿਟੀ ਦੇ ਅੰਦਰ। ਜਿਹੜੀ 9 ਮੈਂਬਰਾਂ ਦੀ ਚੋਣ ਹੁੰਦੀ ਆ ਤੇ ਉਹਦੇ ਵਿੱਚੋਂ 5 ਜਿਹੜੇ ਆ ਸਾਡੇ ਨਾਲ ਐਮਸੀ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼ਾਮਲ ਹੋਏ ਆ। ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਇਹਨਾਂ ਨਾਲ ਜਿਸ ਵੇਲੇ ਗੱਲ ਹੋਈ ਆ ਤੇ ਇਹ ਮਹਿਸੂਸ ਕਰਦੇ ਆ ਵੀ ਸਾਡਾ ਨਾ ਤਾਂ ਉੱਥੇ ਕੰਮ ਹੋ ਰਿਹਾ ਆ, ਕਮੇਟੀ ਦੇ ਅੰਦਰ ਪੂਰੀ ਤਰ੍ਹਾਂ ਚੋਰਾ ਰੌਲੀ ਆ, ਆਪਣੀ ਮਨਮਾਨੀ ਕਰ ਰਹੇ ਆ। ਔਰ ਉਸ ਮਨਮਾਨੀ ਦੇ ਵਿੱਚ ਇਹਨਾਂ ਨੇ ਸੀਐਮ ਨੂੰ ਵੀ ਗੁਹਾਰ ਲਾਈ ਆ ਵੀ ਇਸ ਕਮੇਟੀਆਂ ਦੀ ਜਿਹੜੀ ਆ ਆਪਣੇ ਪੱਧਰ 'ਤੇ ਚੈਕਿੰਗ ਕਰਾਈ ਜਾਵੇ, ਕਿਉਂਕਿ ਇਹਨਾਂ ਨੇ ਇੱਕ ਇਮਾਨਦਾਰੀ ਦਾ ਢੰਡੋਰਾ ਪਿੱਟਿਆ ਸੀ, ਇਮਾਨਦਾਰੀ ਦੀ ਗੱਲ ਕੀਤੀ ਸੀਗੀ। ਲੋਕਾਂ ਦੇ ਫੰਡ ਨੂੰ ਚੂਨਾ ਲੱਗ ਰਿਹਾ ਆ, ਇੱਕ ਫਰਜ਼ੀ ਜਿਹੜੇ ਆ ਬਿੱਲ ਤਿਆਰ ਹੋ ਰਹੇ ਆ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਜਿਸ ਕਮੇਟੀ ਦੇ ਵਿੱਚ ਇਹ ਸਮਝਦੇ ਆ ਤੁਸੀਂ ਵੀ ਅੱਧ ਨਾਲੋਂ ਜ਼ਿਆਦਾ ਜਿਹੜੀ ਕਮੇਟੀ ਆ ਉਹ ਇਸ ਵੇਲੇ ਸਾਡੇ ਨਾਲ ਖੜ੍ਹੀ ਆ। ਜੇ ਅੱਜ ਇਹਦੀ ਫਲੋਰ ਟੈਸਟਿੰਗ ਹੋ ਜਾਏ, ਜਿਹੜਾ ਇਹਦਾ ਬਹੁਮਤ ਸਿੱਧ ਕਰਨਾ ਪੈ ਜਾਏ, ਜੇ ਇਮਾਨਦਾਰੀ ਦੇ ਨਾਲ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਜਾਂ ਬਲ ਉਹ ਨਾ ਪ੍ਰਯੋਗ ਕਰਨ, ਤਾਂ ਮੇਰਾ ਖਿਆਲ ਆ ਉਹਨਾਂ ਦਾ ਤਾਂ ਉੱਦਾਂ ਹੀ ਉਹਨਾਂ ਨੂੰ ਰਿਜ਼ਾਈਨ ਕਰ ਜਾਣਾ ਚਾਹੀਦਾ ਆ।
ਕਦਮ ਚੁੱਕਿਆ ਜਾਵੇਗਾ ਜੀ ਫਲੋਰ ਟੈਸਟ ਨੂੰ ਲੈ ਕੇ?
ਹਾਂ, ਜ਼ਰੂਰ ਕਦਮ ਚੁੱਕਾਂਗੇ ਜੀ, ਅਸੀਂ ਕਿਉਂ ਨਹੀਂ ਚੱਕਾਂਗੇ। ਜਿਹੜੇ 5 ਬੰਦੇ ਐਮਸੀ ਸਾਡੇ ਨਾਲ ਆਏ ਆ, ਔਰ ਇਹ ਜ਼ਰੂਰ ਕਦਮ ਅਸੀਂ ਇਹਨਾਂ ਦਾ ਚੱਕਾਂਗੇ, ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰਾਂਗੇ। ਔਰ ਕਾਂਗਰਸ ਹਮੇਸ਼ਾ ਲੋਕਾਂ ਵਾਸਤੇ ਲੜਦੀ ਰਹੀ ਆ, ਖੜ੍ਹਦੀ ਰਹੀ ਆ, ਆਪਣੇ ਇਨਸਾਫ ਵਾਸਤੇ ਲੜਦੀ ਖੜ੍ਹਦੀ ਰਹੀ ਆ। ਅਸੀਂ ਇਹ ਸਰਕਾਰ ਤੱਕ ਪੂਰੀ ਗੱਲ ਪਹੁੰਚਾਈ ਆ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਜਿਹੜੀ ਫਲੋਰ ਟੈਸਟਿੰਗ ਆ ਉਹਦੀ ਕੀਤੀ ਜਾਵੇ, ਤਾਂ ਕਿ ਉਹਦੇ ਕੋਲ ਤਾਂ ਬਹੁਮਤ ਹੀ ਹੈ ਨਹੀਂ, ਉਹਨੂੰ ਤਾਂ ਨੈਤਿਕਤਾ ਦੇ ਆਧਾਰ 'ਤੇ ਰਿਜ਼ਾਈਨ ਕਰ ਜਾਣਾ ਚਾਹੀਦਾ ਹੈ, ਕਿਉਂਕਿ ਉਹ ਜਿਹੜੇ ਪਹਿਲਾਂ ਐਮਸੀ ਹੈਗੇ ਆ ਪ੍ਰਧਾਨ ਜੀ, ਛੜੱਪਾਬਾਜੀ ਦੇ ਨਾਲ ਪ੍ਰਧਾਨ ਬਣੇ ਸੀ। ਇਹ ਜਿਹੜੇ ਪ੍ਰਧਾਨ ਬਣੇ ਆ ਉਹ ਛੜੱਪਾਬਾਜੀ ਦੇ ਨਾਲ ਬਣੇ ਆ। ਹੁਣ ਤਾਂ ਉਹਨਾਂ ਨੂੰ ਇਹ ਪਤਾ ਲੱਗ ਜਾਣਾ ਚਾਹੀਦਾ, ਤੁਹਾਡੇ ਸਾਹਮਣੇ ਮੀਡੀਆ ਦੇ ਅੱਗੇ ਇੱਕ ਪੰਜ ਜਿਹੜੇ ਆ ਐਮਸੀ ਖੜ੍ਹੇ ਆ, ਉਹ ਇਸ ਗੱਲ ਨੂੰ ਮੰਨ ਕੇ ਚੱਲਣ ਵੀ ਉਹ ਜੀ ਆਪਣੀ ਗਲਤੀ ਦੱਸਦੇ ਆ ਤੇ 4 ਐਮਸੀ ਉਹਨਾਂ ਦੇ ਕੋਲ ਆ, ਔਰ 4 ਵੀ ਜਿਹੜੇ ਆ ਉਹ ਸਿਰਫ ਇੱਕ ਦਿਖਾਵਾ ਆ। ਉਹਨਾਂ ਦੇ ਵਿੱਚੋਂ ਵੀ 3 ਅੱਜ ਦੀ ਡੇਟ 'ਚ ਵੀ ਸਾਡੇ ਨਾਲ ਅਗਰ VOTING ਹੁੰਦੀ ਆ ਤੇ ਉਹ 3 ਸਾਡੇ ਨਾਲ ਆਉਣਗੇ। ਸਿਰਫ ਉੱਥੇ ਜਿਹੜਾ ਆ ਇੱਕ ਪ੍ਰਧਾਨ ਹੀ ਇਕੱਲਾ ਰਹਿ ਜਾਏਗਾ, ਜਿਹੜੇ 3 ਐਮਸੀ ਆ ਬਾਕੀ ਵੀ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਉਹ ਵੀ ਸਾਡੇ ਨਾਲ ਖੜ੍ਹੇ ਆ
ਹਲਕਾ ਸ਼ਾਮ 84 ਤੋਂ ਵਿਧਾਇਕ ਡਾਕਟਰ ਰਵਜੋਤ, ਤਾਂ ਹੁਣ ਤਾਂ ਕੈਬਨਿਟ ਦੇ ਵਿੱਚ ਵੀ ਉਹਨਾਂ ਨੂੰ ਥਾਂ ਮਿਲੀ ਨੂੰ ਕਾਫੀ ਸਮਾਂ ਹੋ ਗਿਆ, ਕਿ ਲੱਗਦਾ ਹੈ ਕਿ ਜਦੋਂ ਵਿਧਾਇਕੀ ਦੌਰਾਨ ਉਹ ਕੰਮ ਨਹੀਂ ਹੋਏ ਸੀ, ਹੁਣ ਉਹ ਹੋ ਰਹੇ ਨੇ ਜਾਂ ਨਹੀਂ ਹੋ ਰਹੇ ਨੇ?
ਜੀ। ਦੇਖੋ, ਮੈਂ ਇੱਕ ਗੱਲ ਬੜੀ ਖੁਸ਼ੀ ਮਹਿਸੂਸ ਕੀਤੀ ਸੀ ਜਿਸ ਦਿਨ ਇਹਨਾਂ ਨੂੰ ਰਵਜੋਤ ਜੀ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ, ਬੜੀ ਖੁਸ਼ੀ ਮਹਿਸੂਸ ਕੀਤੀ ਸੀ। ਮੈਂ ਸਮਝਦਾ ਸੀ ਵੀ ਅੱਗੇ ਇਹ ਕਹਿੰਦੇ ਜੀ ਵੀ ਮੇਰੇ ਕੋਲ ਤਾਂ ਤਾਕਤ ਨਹੀਂ ਆ, ਮੈਂ ਕੁਛ ਕਰ ਨਹੀਂ ਸਕਦਾ। ਉੱਥੇ ਤਾਂ ਹੈ ਹੀ ਵਨ ਮੈਨ ਸ਼ੋਅ ਆ, ਇਹਨਾਂ ਦੀ ਤਾਂ ਕੋਈ ਪੁੱਛ ਪਹਿਚਾਣ ਹੀ ਹੈ ਨਹੀਂ। ਮੈਂ ਜਿੱਥੇ ਕੋਈ ਛੱਡ ਗਿਆ ਸੀ ਕੰਮ ਉੱਥੇ ਰਹਿ ਗਿਆ। ਇੱਕ ਵੀ ਗੱਲ ਦੱਸਣ ਕਿ ਇੱਕ ਤਰੱਕੀ ਦੱਸਣ ਇਹ ਬਈ ਕਿਤੇ ਕੋਈ ਇਹਨਾਂ ਨੇ ਇੱਕ ਇੱਟ ਲਾਈ ਹੋਵੇ ਜਾਂ 3 ਸਾਲਾਂ ਦੇ ਵਿੱਚ ਕਿਸੇ ਨੂੰ ਕੋਈ ਪੈਸਾ ਦਿੱਤਾ ਹੋਵੇ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਸ ਵੇਲੇ ਸੜਕਾਂ ਦੇ ਉੱਤੇ ਛੋਟੇ ਛੋਟੇ ਟੋਏ ਪੈ ਜਾਂਦੇ ਸੀ ਤੇ ਇਹ ਰਵਜੋਤ ਜੀ ਸਾਡੇ ਭਾਈ ਸਾਹਿਬ ਇੱਕ ਕਾਗਜ਼ ਦੀਆਂ ਕਸ਼ਤੀਆਂ ਲਿਆ ਕੇ ਤੇ ਉੱਥੇ ਇੱਕ ਖਿਡੌਣੇ ਜਿਹਾ ਲਿਆ ਕੇ ਛੱਡ ਦਿੰਦੇ ਸੀ। ਹੁਣ ਮੇਰਾ ਖਿਆਲ ਆ ਵੀ ਅੱਖਾਂ ਨੂੰ ਦਿਸਦਾ ਹੀ ਕੁਛ ਨਹੀਂ ਆ। ਮੇਰਾ ਖਿਆਲ ਆ ਵੀ ਏਡੇ ਏਡੇ ਖੱਡੇ ਆ ਜਿਹੜੇ ਕਿ ਜਿਹਦੇ ਵਿੱਚ ਕਈ ਹਾਦਸੇ ਹੋ ਗਏ। ਇਹ ਕਦੀ ਝਾਤੀ ਮਾਰਨ, ਕੰਢੀ ਵਾਲਿਆਂ ਨੇ ਇਹਨਾਂ ਨੂੰ ਬਹੁਤ ਵੱਡੇ ਵੋਟਾਂ ਨਾਲ ਜਿਤਾਇਆ ਸੀ। ਔਰ ਉਸ ਵੇਲੇ ਮੈਂ ਇਹ ਗੱਲ ਕਹੀ ਸੀ, ਬੜੇ ਸ਼ਰਮ ਦੀ ਗੱਲ ਆ, ਜਿਸ ਦਿਨ ਦੇਸ਼ ਦੇ ਅੰਦਰ ਲੋਕ ਆਜ਼ਾਦੀ ਮਨਾ ਰਹੇ ਹੋਣ ਤੇ ਉਸ ਵੇਲੇ ਇੱਕ ਦੇਸ਼ ਦਾ ਜਿਹੜਾ ਪੰਜਾਬ ਸਟੇਟ ਜਿਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਕੀਤੀ ਜਾਂਦੀ ਹੈ, ਉੱਥੇ ਦਾ ਇੱਕ ਵਿਧਾਨ ਸਭਾ ਦਾ ਏਰੀਆ ਜਿੱਥੇ ਦੇ ਲੋਕਾਂ ਨੇ ਮਰਨ ਵਰਤ ਰੱਖਿਆ ਸੀ, ਔਰ ਉਸ ਮਰਨ ਵਰਤ ਦੇ ਵਿੱਚ ਉਹਨਾਂ ਦੇ ਜਿਹੜਾ ਪ੍ਰੋਗਰਾਮ ਸੀ ਉੱਥੇ ਮੈਂ ਵੀ ਗਿਆ ਸੀਗਾ। ਉਹਨਾਂ ਨੇ ਇਸ ਕਰਕੇ ਮਰਨ ਵਰਤ ਰੱਖਿਆ ਸੀ ਕਿ ਉੱਥੇ ਦੇ ਕੰਮ ਨਹੀਂ ਹੋ ਰਹੇ, ਨਾ ਉੱਥੇ ਪਾਣੀ ਆ, ਨਾ ਬੱਸਾਂ ਆ, ਨਾ ਕੋਈ ਰਾਹ ਆ ਉੱਥੇ, ਨਾ ਕੋਈ ਗੱਲ ਨਾ ਕੋਈ ਬਾਤ ਆ। ਇੱਥੇ ਤੱਕ ਇਹਨਾਂ ਨੇ ਤਾਂ ਜਿਹੜੇ ਸਾਡੇ ਬਣਾਏ ਹੋਏ ਆ, ਜਿਹੜੇ ਕਿ ਜਿਵੇਂ ਅਸੀਂ ਬੱਸ ਸਟੈਂਡ ਬਣਾ ਕੇ ਗਏ ਸੀ, ਫੀਤੇ ਕੱਟੇ ਆ, ਫੀਤੇ ਕੱਟਣ ਤੋਂ ਬਾਅਦ ਤਾਂ ਉਹਨਾਂ ਦੀ ਸਾਰ ਹੀ ਨਹੀਂ ਲਈ ਹੈਗੀ। ਇੱਕ ਪ੍ਰੋਜੈਕਟ ਦੱਸਣ ਜਿਹੜਾ ਇਹ ਲੈ ਕੇ ਆਏ।
ਜੀ ਆਦੀਆ ਸਾਹਿਬ, ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਦਾ ਜਿਹੜਾ ਤੁਹਾਡੀ ਪਾਰਟੀ ਦਾ ਕਾਟੋ ਕਲੇਸ਼ ਆ, ਉਹ ਇੱਕ ਵਾਰ ਫਿਰ ਤੋਂ ਉਜਾਗਰ ਹੋ ਗਿਆ ਜੀ। ਰਾਣਾ ਗੁਰਜੀਤ ਨੇ ਰਾਜਾ ਵੜਿੰਗ ਤੇ ਬਹੁਤ ਵੱਡੇ ਦੋਸ਼ ਲਾਏ ਨੇ, ਕਹਿੰਦੇ ਸੈਲਫਿਸ਼ ਬੰਦਾ ਇੱਕ ਨੰਬਰ ਦਾ, ਨਕਲੀ ਹਾਸਾ ਹੱਸਦਾ। ਪ੍ਰਧਾਨਗੀ ਨੂੰ ਲੈ ਕੇ ਫਿਰ ਤੋਂ ਇੱਕ ਘਮਾਸਾਨ ਸ਼ੁਰੂ ਹੋ ਗਿਆ ਜੀ।
ਦੇਖੋ, ਇੱਕ ਤਾਂ ਗੱਲ ਮੈਂ ਇਹਦੀ ਇੱਕ ਗੱਲ ਦੀ ਸਮਝਦਾ ਵੀ ਜਿਸ ਵੇਲੇ ਕੋਈ ਗੱਲ ਦਿਸਦੀ ਹੋਵੇ, ਵੀ ਤਾਕਤ ਦਿਸਦੀ ਹੋਵੇ, ਤੇ ਕਈ ਵਾਰੀ ਵਰਕਰ ਸਾਥੀ ਜਾਂ ਲੀਡਰ ਆਪਸ ਦੇ ਵਿੱਚ ਉਹ ਗੱਲ ਕਰਦੇ ਆ, ਹਰ ਇੱਕ ਦਾ ਮਨ ਕਰਦਾ ਵੀ ਮੈਂ ਸੀਐਮ ਬਣ ਜਾਵਾਂ। ਮਗਰ ਇਹ ਕਾਟੋ ਕਲੇਸ਼ ਜਿਹੜਾ ਜਿਸ ਵੇਲੇ ਉਹਨਾਂ ਪਾਰਟੀਆਂ 'ਚ ਹੀ ਹੁੰਦਾ ਹੈ ਜਿਨ੍ਹਾਂ ਦੀ ਸਰਕਾਰ ਕੋ ਦਿਸਦੀ ਹੋਵੇ ਬਣਨ ਵਾਲੀ। ਇਹ ਬਾਕੀ ਪਾਰਟੀਆਂ ਤਾਂ ਜਿੱਦਾਂ ਹੁਣ ਅਕਾਲੀ ਦਲ ਲੈ ਲਈ, ਉਹ ਤਾਂ ਖਾਲੀ ਦਲ ਹੀ ਹੋ ਗਿਆ। ਉਹਦੇ ਅੰਦਰ ਕੌਣ ਕਹੇਗਾ ਕਿ ਮੈਂ ਪ੍ਰਧਾਨ ਬਣਨਾ? ਉਹਨਾਂ ਦੇ ਤਾਂ ਪ੍ਰਧਾਨ ਅਸਤੀਫਾ ਦੇਈ ਜਾਂਦੇ ਆ।
ਪਰ ਲੱਗਦਾ ਜੇ ਇਸ ਤਰ੍ਹਾਂ ਕਾਟੋ ਕਲੇਸ਼ ਰਿਹਾ ਤਾਂ ਸਰਕਾਰ ਤੁਹਾਡੀ ਬਣ ਜਾਊਗੀ?
ਦੇਖੋ ਇੱਕ ਮਿੰਟ, ਇਹ ਕਾਟੋ ਕਲੇਸ਼ ਜਿਹੜੇ ਆ ਇਹ ਫਾਰ ਦਾ ਟਾਈਮ ਹੈ, ਕੋਈ ਐਵੇਂ ਇੱਕ ਗੱਲ ਹੈ, ਕੋਈ ਐਡਾ ਵੱਡੀ ਗੱਲ ਨਹੀਂ ਹੈ ਜਿਹਨੂੰ ਅਸੀਂ ਲਾਗੇ ਨਾ ਲਿਆ ਸਕੀਏ, ਆਪਸ 'ਚ ਇਤਫਾਕ ਨਾ ਹੋ ਸਕੇ। ਐਦਾਂ ਦੀ ਨਹੀਂ। ਰਾਣਾ ਜੀ ਵੀ ਬਹੁਤ ਸਮਝਦਾਰ ਆ, ਵੜਿੰਗ ਸਾਹਿਬ ਵੀ ਬਹੁਤ ਸਮਝਦਾਰ ਆ ਔਰ ਪਾਰਟੀ ਸਾਡੀ ਜਿਹੜੀ ਹੈ ਇਸ ਨੂੰ ਕੰਟਰੋਲ ਕਰੇਗੀ, ਕੋਈ ਐਦਾਂ ਦੀ ਗੱਲ ਨਹੀਂ।
ਓਕੇ।